ਬੈਲੀ ਤੇਰਾ ਯਾਰ ਨੱਡੀਏ, ਉੱਗਣਾ ਨੀ ਪਿਆਰ ਨੱਡੀਏ, ਯਾਰ ਹੋਰੀ ਐਸ਼ ਕਰਦੇ, ਯਾਰ ਹੋਰੀ ਕਰਦੇ ਆ ਨੀ। ਵੈਲੀ ਤੇਰਾ ਯਾਰ ਨੱਡੀਏ, ਉੱਗਣਾ ਨੀ ਪਿਆਰ ਨੱਡੀਏ। ਆਏ, ਅੱਜ ਸਰੀਰ ਨਹੀਂ ਬਣਿਆ। ਬੇਬੇ, ਕਿੱਥੇ ਆ?
ਹਾਂ ਪੁੱਤ, ਕੀ ਐ?
ਮਾਂ, ਮੈਨੂੰ ਪੈਸੇ ਦੇ, ਮੈਂ ਕਿਤੇ ਕੰਮ ਜਾਣਾ ਬਾਹਰ।
ਪੈਸੇ ਕੀ ਕਰਨੇ ਆ ਪੁੱਤ ਤੈਂ?
ਮੈਨੂੰ ਚਾਹੀਦੇ ਆ ਮਾਂ, ਮੈਨੂੰ ਪੈਸੇ ਦੇ ਮਾਤਾ ਬਣ ਕੇ ਮੈਨੂੰ ਪੈ-
ਤੇਰੇ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਲੈ ਫੜ।
ਨਹੀਂ ਮਾਂ, ਇਹਨਾਂ ਨਾਲ ਨਹੀਂ ਸਰਨਾ, ਸਾਰੇ ਦੇ ਦੇ। ਇਹ ਇਹਨਾਂ ਨਾਲ ਨਹੀਂ ਸਰਨਾ ਮੈਨੂੰ।
ਨਹੀਂ ਬਸ, ਤੇਰਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ।
ਮੈਨੂੰ ਸਾਰੇ ਦੇ ਦੇ, ਇਹਨਾਂ ਨਾਲ ਨਹੀਂ ਸਰਨਾ।
ਰੋਟੀ ਤਾਂ ਖਾ ਜਾ ਫਿਰ।
ਬੇਬੇ, ਮੈਂ ਨਹੀਂ ਰੋਟੀ ਖਾਣੀ, ਬਸ ਰੋਟੀ ਰੋਟੀ ਤਾਂ ਹੁਣ ਬਾਹਰ ਹੀ ਦੇਖਾਂਗੇ।
ਇੰਨੇ ਪੈਸਿਆਂ ਦਾ ਕੀ ਕਰਦਾ ਇਹ? ਕੋਈ ਗਲਤ ਕੰਮਾਂ 'ਚ ਤਾਂ ਨਹੀਂ ਪੈ ਰਿਹਾ ਕਿਤੇ? ਇਹਦੇ ਪਿਓ ਨੂੰ ਦੱਸਣਾ ਪਊਗਾ, ਫੇਰ ਹੀ ਸੁਧਰੂਗਾ ਇਹ।
ਉਹ ਯਾਰ, ਟਾਈਮ ਦੀ ਨਹੀਂ ਪਤਾ ਲੱਗਿਆ ਅੱਜ ਤਾਂ। ਬੱਸ ਲੰਘੂ ਅੱਜ ਤਾਂ ਮੈਨੂੰ ਲੱਗਦਾ। ਪਿੰਡੇ ਪਾਣੀ ਪਾ ਲਾਂ, ਚੱਲਦੇ ਆ ਫਿਰ। ਉਹ ਅੱਜ ਤਾਂ ਯਾਰ ਕੱਖ ਕੰਡੇ 'ਚ ਹੀ ਲੇਟ ਹੋ ਗਏ, ਟਾਈਮ ਜਿਹਦਾ ਪਤਾ ਹੀ ਨਹੀਂ ਲੱਗਿਆ। ਰੋਟੀ ਚਾਚੀ ਨੂੰ ਕਹਿ ਦਿੰਦਾ ਵੀ ਪਾ ਦੇ ਮੈਨੂੰ, ਤੇ ਕਾਲਜ 'ਚ ਹੀ ਜਾ ਕੇ ਖਾ ਲੂੰਗਾ। ਬੱਸ ਵੀ ਆ ਗਈ, ਹਵਾ ਵੀ ਵੱਜ ਗਿਆ। ਚਾਚੀ, ਆ ਰੋਟੀ ਪਾਈ ਡੱਬੇ 'ਚ, ਮੇਰੀ ਬੱਸ ਆਉਣ ਵਾਲੀ ਆ।
ਬਣੀ ਨਹੀਂ ਹੈਗੀ, ਆ ਕੇ ਖਾ ਲਈ।
ਸਿੰਦਰੇ, ਲੈ ਰੋਟੀ ਲਿਆ।
ਲਿਆਉਣੀ ਆ ਜੀ। ਇਹ ਕਾਹਤੋਂ ਤਪਿਆ ਜਿਹਾ ਫਿਰਦਾ ਅੱਜ? ਖਾਸੀ ਗਰਮ ਹੋ ਰਿਹਾ ਗਾ। ਕਿਵੇਂ ਬਾਹਲਾ ਤਪਿਆ ਜਾਇਆ ਆ?
ਉਹ ਪੁੱਛਾਂ ਯਾਰ, ਅੱਜ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ ਸੀ। ਮੈਨੂੰ ਤਾਂ ਅਸੀਂ ਮਾਂ ਦੋ ਰੁਪਏ ਬਚ ਜਾਣਗੇ, ਠੇਕੇ ਹੀ ਵਾਲਾ ਚੜਾਤਾ। ਘਰ ਵਾਸਤੇ ਕੋਈ ਸਮਾਨ ਲਿਆਉਣਾ ਸੀ, ਉਹ ਨਹੀਂ ਲਿਆਂਦਾ ਗਿਆ। ਲਿਆਓ ਪੰਜ ਹਜ਼ਾਰ ਰੁਪਏ ਜਿਹੜਾ ਤੈਨੂੰ ਦਿੱਤਾ ਸੀ ਮੈਂ ਜਿਹੜਾ ਤੈਨੂੰ।
ਪੰਜ ਹਜ਼ਾਰ ਕਿਹੜਾ ਗਾ? ਉਹ ਲੈ ਗਿਆ ਮੈਥੋਂ ਖੋ ਕੇ ਸਵੇਰੇ।
ਖੋ ਕੇ?
ਐ ਕਿਵੇਂ ਲੈ ਗਿਆ ਖੋ ਕੇ? ਜਦੋਂ ਸਾਹਮਣੇ ਰੱਖਦੀਆਂ ਤਾਂ ਲਿਆਂਦਾ ਉਹ।
ਮੁੰਡੇ ਵੱਲ ਧਿਆਨ ਦੇ ਮਾੜਾ ਜਿਹਾ, ਮੈਨੂੰ ਐ ਲੱਗਦਾ ਜਿਵੇਂ ਉਹ ਗਲਤ ਸੰਗਤ 'ਚ ਪੈ ਰਿਹਾ ਹੁੰਦਾਗਾ।
ਮੈਂ ਕੀ ਧਿਆਨ ਦੇ, ਮੈਂ ਚਮਲਾਇਆ ਤਾਂ ਤੈਂ ਆ, ਸੁਧਾਰ ਲਾ ਤੂੰ ਹੁਣ ਉਹਨੂੰ।
ਸਾਰਾ ਦਿਨ ਤਾਂ ਤੂੰ ਖੇਤ ਫਿਰਦਾ ਰਹਿਣਾ, ਉਹਦੇ ਬੰਨੀ ਵੀ ਧਿਆਨ ਦੇ ਲੈ ਮਾੜਾ ਜਿਹਾ। ਹੁਣ ਮੈਂ ਜਾਵਾਂ ਉਹਦੇ ਮਗਰ?
ਹੁਣ ਮੈਂ ਖੇਤ ਦਾ ਸਾਂਭਾਂ ਕਿ ਸਾਰਾ ਦਿਨ ਇਹਦੇ ਮਗਰ ਫਿਰਾਂ? ਉਹ ਬਾਗਿਆ ਬਖਸ਼ੀ ਨਾਲ ਕਾਲਜ।
ਤੈਨੂੰ ਤਾਂ ਬਸ ਉਸੇ ਦਾ ਫਿਕਰ ਲੱਗਿਆ ਰਹਿੰਦਾ, ਆਪਦੇ ਮੁੰਡੇ ਬੰਨੀ ਧਿਆਨ ਨਾ ਨਹੀਂ, ਉਹ ਲੱਗੂਗਾ ਡੀਸੀ।
ਲਾਇਆ ਤਾਂ ਉਹਨੂੰ ਵੀ ਆ ਕਾਲਜ, ਜਿਹੜਾ ਪੜ ਲੂਗਾ ਉਹ ਲੱਗ ਜੂਗਾ ਡੀਸੀ ਫਿਰ।
ਕਿੱਥੋਂ ਲਹੂ ਪੀਤਾ ਮੇਰਾ ਇਹਨਾਂ ਨੇ। ਰੋਟੀ ਲਿਆਵਾਂ?
ਬਸ ਰਹਿਣ ਦੇ ਇਹੋ ਜਿਹੇ ਪਰੌਂਠਿਆਂ ਨੂੰ।
ਮੁੰਡੇ ਨੇ ਤਾਂ ਕੀ ਸੁਣਨੀ ਆ ਮੇਰੀ, ਇਹ ਵੀ ਨਹੀਂ ਸੁਣਦਾ।
ਓਏ ਉਹ ਬੱਲੀ ਤੇ ਦਾਤੀ ਜੀ ਕਿੱਥੇ ਆ? ਮੈਂ ਹਰਾ ਵੱਢ ਲਿਆਵਾਂ ਖੇਤੋਂ।
ਇੱਥੇ ਦੇਖ ਲੈ, ਮੈਨੂੰ ਕੀ ਪਤਾ ਹੈ, ਤੁਸੀਂ ਹੀ ਧਰਦੇ ਹੋ।
ਇੱਥੇ ਦੇਖ ਲੈ, ਤੈਨੂੰ ਵੀ ਤਾਂ ਪਤੀ ਹੂ ਘਰੇ ਕਿੱਥੇ ਆ।
ਮੈਂ ਰੋਜ਼ ਹੀ ਕੱਖਾਂ ਨੂੰ ਜਾਂਦੀ ਆ।
ਕੱਖਾਂ ਨੂੰ ਤਾਂ ਨਹੀਂ ਜਾਂਦੀ, ਤੈਨੂੰ ਘਰ ਦੇ ਕੰਮਾਂ ਦਾ ਤਾਂ ਪਤੀ ਆ ਵੀ ਕਿੱਥੇ ਕੀ ਪਿਆ ਕਿੱਥੇ ਕੀ ਪਿਆ। ਸਾਰਾ ਦਿਨ ਆਈ ਕਹਿ ਕੇ ਜੂੜ ਵੜ ਦਿੰਦੀ ਐ। ਮੈਨੂੰ ਕੀ ਪਤਾ, ਮਾ- ਮਾਤਾ ਰਾਣੀ ਬਣ ਕੇ ਬੈਠੀ ਰਹਿਣੀ ਆ ਉਰੇ।
ਤਰ ਤ ਤ ਤਰ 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 ਤਾ ਤਾ ਨਾ ਰ ਨਾ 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 ਨਾ। ਤੇਰੀ ਜ਼ਿਆਦਾ ਹੀ ਪੈ ਗਿਆ। ਨਾ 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 ਦਰੇ ਦੀ ਦਰ ਦਾ ਰ ਰ ਨਾ ਨਾ ਤਾਰਾ ਤਾਰਾ ਰਾ। ਉਹ ਹੋਰ ਚਾਚਾ ਸਿਓ ਕਿਵੇਂ ਆ? ਠੀਕ ਆ?
ਠੀਕ ਆ ਠੀਕ ਆ ਠੀਕ ਆ। ਹੁਣ ਇਹ ਆ ਗਿਆ ਗੱਲਾਂ ਦਾ ਪਿਓ, ਇਹਦੇ ਗਏ ਤੂੰ ਹੀ ਜਾਵਾਂਗੇ।
ਹੋਰ ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਐ?
ਹਾਂ ਠੀਕ ਆ, ਵਧੀਆ। ਬਹਿ ਜਾ, ਮੈਂ ਕੁਰਸੀ ਲਿਆ ਕੇ ਦਿੰਨੀ ਆ।
ਕੋਈ ਨਾ ਚਾਚੀ। ਹਾਂ, ਘਰ ਬਾਹਰ ਤਾਂ ਮੈਨੂੰ ਚੰਗਾ ਲੱਗਦਾ ਹੈ। ਗੱਲ ਕਰਕੇ ਦੇਖਦੇ ਆ, ਫੇਰ ਲਾਉਣੇ ਇਹਨਾਂ ਦੇ ਪੈਂਚਰ।
ਮੈਂ ਮਰਨਿਆ ਆ, ਸੁੱਕੀ ਸਾਰ ਚ ਛਾਤਰੀ ਕਿੱਧਰ ਚੱਕੀ ਫਿਰਦਾ?
ਇਹ ਤਾਂ ਚਾਚੀ ਗੱਲ ਆਇਆ, ਮੈਂ ਉਰਾ ਪਰਾਂ ਤੁਰਨ ਫਿਰਨ ਵਾਲਾ ਬੰਦਾ, ਤੈਨੂੰ ਪਤਾ ਸਾਰਾ ਫਫੜਾ ਪਿੰਡ ਵਿਆਹ ਤਾਂ ਮੈਂ, ਫਿਰ ਮੈਂ ਤੇਰੇ ਕੋਲ ਆਇਆ ਕੰਮ।
ਵੇ ਮੇਰੇ ਤਾਂ ਹੀ ਤੈਨੂੰ ਕੀ ਕੰਮ ਪੈ ਗਿਆ?
ਚਾਚੀ ਮੈਨੂੰ ਪਈ ਸੀ ਆਪਣੇ ਘਰੇ ਮੁੰਡੇ ਦੀ ਦੱਸ, ਮੈਂ ਤਾਂ ਤੇਰੇ ਕੋਲ ਤਾਂ ਆਇਆ ਸੀ।
ਵੇ ਹਾਂ, ਉਹ ਮੇਰਾ ਮੁੰਡਾ ਕਰਨ।
ਉਹ ਨਹੀਂ ਨਹੀਂ ਚਾਚੀ, ਮੈਨੂੰ ਤਾਂ ਤੇਰੇ ਭਤੀਜੇ ਬਾਰੇ ਦੱਸ ਪਈ ਸੀ, ਬਖਸ਼ੀ ਬਾਰੇ।
ਵੇ ਛੱਡ ਵੇ ਪਰਾਂ, ਉਹ ਤਾਂ ਨਸ਼ੇ ਪੱਤੇ ਵਾਲੇ ਕਰਦਾ।
ਚਾ ਪਰ ਚਾਚੀ ਮੈਨੂੰ ਸਾਰੇ ਪਿੰਡ 'ਚ ਨਾ ਮੁੰਡੇ ਦੀ ਸਲਾਹਤਾ ਮਿਲੀ ਆ, ਤੇ ਮੈਂ ਤਾਂ ਤੇਰੇ ਕੋਲ ਤਾਂ ਆਇਆ ਸੀ।
ਵੇ ਉਹ ਤਾਂ ਕੁੜੀਆਂ ਵਾਂਗਰ ਫਿਰਦਾ ਰਹਿੰਦਾ, ਉਹਦੀ ਕੀ ਉਹ ਆ ਗਈ। ਤੂੰ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ।
ਚਾਚੀ ਰਿਸ਼ਤਾ ਤਾਂ ਮੈਂ ਕਰਾ ਦੂੰ ਪਰ ਪਰ
ਵੇ ਤੂੰ ਛਾਂਪ ਬੰਨੀ ਨਾ ਝਾਕ, ਤੈਨੂੰ ਪੰਜਾਹ ਹਜ਼ਾਰ ਦੀ ਛਾਂਪ ਪਾਉਂ ਵਧੀਆ।
ਚਾਚੀ ਪੰਜਾਹ ਹਜ਼ਾਰ ਇਕਹੱਤਰ ਹਜ਼ਾਰ ਨੂੰ ਤਾਂ ਸੌਣਾ ਹੋਇਆ ਪਿਆ।
ਇਕਹੱਤਰ ਹਜ਼ਾਰ ਦੀ ਨਾ ਗੱਲ ਕਰ, ਮੈਂ ਤੈਨੂੰ ਲੱਖ ਦੇ ਦੂੰ, ਮੇਰੇ ਮੁੰਡੇ ਨੂੰ ਰਿਸ਼ਤਾ ਕਰਾ।
ਚਾਚੀ ਗੱਲ ਇਉਂ ਆ ਗਈ ਵੀ ਜ਼ਮੀਨ ਦਾ ਤਾਂ ਤੁਹਾਡੇ ਕੋਲੇ ਖੁੱਡ ਵੀ ਨਹੀਂ ਹੈਗਾ, ਫਿਰ ਹੁਣ ਰਿਸ਼ਤਾ ਮੈਂ ਕਿੱਥੋਂ ਕਰਾਦਾ? ਮੈਨੂੰ ਪਤਾ ਕਿੰਨੇ ਪਾਪੜ ਵੇਲਣੇ ਪੈਣੇ ਆ।
ਪਾਪੜ ਛੱਡ, ਤੂੰ ਭਾਵੇਂ ਰੋਟੀਆਂ ਵੇਲ, ਮੇਰੇ ਮੁੰਡੇ ਨੂੰ ਰਿਸ਼ਤਾ ਕਰਾ ਤੂੰ।
ਚਾਚੀ, ਰਿਸ਼ਤਾ ਤਾਂ ਮੈਂ ਕਰਾ ਦੂੰ, ਪਰ ਮੈਂ ਤੈਨੂੰ ਇੱਕ ਸਕੀਮ ਦੱਸਦਾ, ਪਰ ਇਹ ਗੱਲ ਤੂੰ ਮੇਰੇ ਚਾਚੇ ਕੋਲ ਨਾ ਕਰੀ, ਕਿਤੇ ਮੇਰੇ ਮੌਰ ਕਟਵਾ ਦੇ, ਠੀਕ ਹੈ? ਤੂੰ ਮੇਰੀ ਗੱਲ ਸੁਣ, ਤੂੰ ਐਂ ਕਰੀ, ਜਿਹੜੀ ਬਖਸ਼ੀ ਦੀ ਜ਼ਮੀਨ ਹੈ ਉਹ ਆਪਦੇ ਮੁੰਡੇ ਦੇ ਨਾਂ ਤੇ ਦਿਖਾ ਦੇ, ਠੀਕ ਹੈ? ਮੈਂ ਬੰਦੇ ਲੈ ਕੇ ਆਉਂਗਾ ਤੇ ਤੂੰ ਮੈਨੂੰ ਰਾਇ ਕਰਕੇ ਦੱਸ ਦੇ।
ਵੇ ਉਹਦੀ ਜ਼ਮੀਨ ਵੀ ਸਾਡੀ ਆ, ਉਹਦੀ ਤੂੰ ਟੈਨਸ਼ਨ ਨਾ ਲੈ।
ਇਹ ਕਰਾਊ ਡੋਲਾ, ਕਿਰਾਏ ਘੱਟ ਨੇ ਬਗਿਆੜੇ ਵੱਧ ਨੇ। ਹੁਣ ਆ ਗਿਆ ਸਾਡੇ ਵਾਲੇ ਦੇ ਟਿੱਬਿਆਂ ਤੇ ਪਾਣੀ ਚਾੜਨ। ਉਧਰੋਂ ਇਹ ਆ ਗੱਲਾਂ ਦੀ ਮਾਂ, ਇਹ ਜੇ ਬੰਦਿਆਂ ਨੂੰ ਪਤਾ ਨਹੀਂ ਕਿੱਧਰੋਂ ਭਾਲ ਭਾਲ ਬੁਲਾਉਂਦੀ ਐ।
ਚਾਚੀ, ਮੈਨੂੰ ਇੱਕ ਦੋ ਦਿਨਾਂ ਤੱਕ ਦੱਸ ਦੀ। ਹੁਣ ਤਾਂ ਹੱਥ 'ਚ ਨੇ ਮੇਰੇ ਬੰਦੇ, ਬਾਅਦ 'ਚ ਭਾਵੇਂ ਮੇਰੇ ਕੋਲੇ ਦੋ ਲੱਖ ਰੁਪਏ ਚੱਕੀ ਰੱਖੀ, ਫੇਰ ਵੀ ਨਹੀਂ ਹੋਣਾ, ਠੀਕ ਹੈ? ਚੱਲ ਠੀਕ ਹੈ, ਫਿਰ ਮੈਂ ਚੱਲਦਾਗਾ, ਫਿਰ ਮੈਨੂੰ ਦੱਸ ਦੀ ਇੱਕ ਦੋ ਦਿਨਾਂ ਤੱਕ, ਠੀਕ ਹੈ ਚਾਚੀ? ਸਤਿ ਸ੍ਰੀ ਅਕਾਲ।
ਤੇ ਚਾਹ ਤਾਂ ਪੀ ਕੇ ਵਗ ਜਾਂਦਾ, ਮੈਂ ਤਾਂ ਗੱਲਾਂ ਗੱਲਾਂ 'ਚ ਚਾਹ ਵੀ ਭੁੱਲ ਗਈ ਤੈਨੂੰ।
ਚੱਲ ਕੋਈ ਨਾ ਚਾਚੀ, ਹੁਣ ਫਿਰ ਇਕੱਠੀ ਹੀ ਪੀਵਾਂਗੇ ਚਾਹ, ਠੀਕ ਹੈ? ਫਿਰ ਮਿਲਦੇ ਆਂ, ਕੋਈ ਨਾ। ਨਾ ਨਾ ਤੇਰੇ ਤੇਰੇ।
ਚੱਲ ਸ਼ੁਕਰ ਆ ਵਗ ਗਿਆ, ਹਰਾ ਲੈਣ ਜਾਈਏ ਹੁਣ, ਕੋਈ ਕਰੀਏ ਕੰਮ ਧੰਦਾ। ਉਹ ਇਹਨੂੰ ਕਿਵੇਂ ਬੁਲਾਇਆ ਸੀ?
ਮੈਂ ਕਦੋਂ ਬੁਲਾਇਆ, ਇਹ ਤਾਂ ਆਪ ਹੀ ਆਇਆ।
ਆਪੀ ਕਿਵੇਂ ਆ ਗਿਆ? ਕੀ ਕਹਿਣਾ ਸੀ?
ਹੁਣ ਤਾਂ ਰਿਸ਼ਤੇ ਬਾਰੇ ਆਇਆ ਸੀ ਆਪਣੇ ਮੁੰਡੇ ਦੇ।
ਇਹਨੂੰ ਕਿਵੇਂ ਹੋ ਜੂ ਰਿਸ਼ਤਾ ਆਪਣੇ ਮੁੰਡੇ ਨੂੰ? ਕੰਮ ਨਹੀਂ ਧੰਦਾ ਨਹੀਂ ਕਰਦਾ।
ਆਪਦੇ ਬਾਰੇ ਨਾ ਚੰਗਾ ਸੋਚੀ ਕੁਛ, ਦੇਖੀ ਕਿਤੇ ਉਹਦਾ ਕੁਛ ਬਣ ਜੇ। ਤੂੰ ਹੀ ਨੰਨਾ ਪਾਈ ਰੱਖਿਆ ਕਰ ਉਹਦੇ ਬਾਰੇ ਤਾਂ।
ਚੱਲ ਤੇਰੀ ਗੱਲ ਮੰਨ ਲੈਣਾ, ਜੇ ਉਹਨੂੰ ਰਿਸ਼ਤਾ ਕਰਾ ਵੀ ਦਿੱਤਾ ਫਿਰ ਤੁਰੀ ਫਿਰੇ ਥਾਣੇ ਕਚਹਿਰੀਆਂ 'ਚ ਉਹਦੇ ਮਗਰ, ਕਿਹੜੀ ਰਹਿ ਜੂ ਇਹਦੇ? ਉਹ ਜੇ ਕਰਾਉਣੀ ਆ ਤਾਂ ਦੂਸਰੇ ਨੂੰ ਕਰਾ।
ਦੂਸਰੇ ਨੂੰ ਮੂਹਰੇ ਰੱਖਿਆ ਕਰ ਤੂੰ ਤਾਂ, ਆਪਦੇ ਬਾਰੇ ਨਾ ਕੁਛ ਸੋਚੀ।
ਉਹ ਵੀ ਆਪਦਾ ਹੀ ਆ, ਉਹ ਕਿਹੜਾ ਬਗਾਨਾ ਹੈ। ਚੱਲ ਤੂੰ ਪੱਲੀ ਦੱਸ, ਪਸ਼ੂ ਭੁੱਖੇ ਮਰੀ ਜਾਂਦੇ, ਮੈਂ ਕੱਖ ਲੈਣ ਜਾਣਾ।
ਇੱਥੇ ਪਈ ਹੋਣੀ ਆ, ਚੱਕ ਲਾ, ਮੈਨੂੰ ਨਹੀਂ ਪਤਾ।
ਚਾਚੀ।
ਵੇ ਕੀ ਹੋ ਗਿਆ? ਕੀ ਕਰਤਾ ਮੇਰੇ ਮੁੰਡੇ ਨੂੰ?
ਉਹ ਮੈਂ ਕੀ ਕਰਨਾ ਸੀ ਚਾਚੀ, ਇਹਦਾ ਪਤਾ ਨਹੀਂ ਕੀ ਖਾ ਕੇ ਡਿੱਗਿਆ ਪਿਆ ਸੀ। ਚਾਚੀ, ਮੈਨੂੰ ਰੋਟੀ ਤਾਂ ਪਾ ਦੇ।
ਵੇ ਪਹਿਲਾਂ ਸੰਨੀ ਕਰ ਪਸ਼ੂਆਂ ਨੂੰ, ਰੋਟੀ ਰੋਟੀ ਕਰਨ ਲੱਗ ਜਾਂਦਾ। ਵੇ ਕੀ ਖਾਦਾ ਤੇਰਾ?
ਕੁਛ ਨਹੀਂ ਖਾਧਾ ਮਾਂ, ਮੈਂ ਮੈਂ ਠੀਕ ਆ ਮਾਂ, ਕੁਛ ਨਹੀਂ ਖਾਧਾ।
ਕਿਹੜੇ ਕੰਮੀ ਪੈ ਗਿਆ ਤੂੰ?
ਨਾ ਮਾਂ, ਮੈਂ ਠੀਕ ਆ ਮਾਂ, ਕੁਛ ਨਹੀਂ ਖਾਧਾ ਮੈਂ।
ਮੈਂ ਤਾਂ ਰਿਸ਼ਤਾ ਲੱਭਦੀ ਫਿਰਦੀ ਆ ਤੇਰੇ ਵਾਸਤੇ, ਕੋਈ ਕੰਮ ਕਿੱਤੇ ਲੱਗ ਜਾ। ਕਿਉਂ ਮੇਰਾ ਲਹੂ ਪੀ ਰੱਖਿਆ? ਜਿਹੜੇ ਪੈਸੇ ਦਿੱਤੇ ਸੀ ਉਹਦਾ ਕੀ ਕੀਤਾ ਤੈਂ?
ਮਾਂ ਮੈਨੂੰ।
ਰਿਸ਼ਤੇ ਵਾਲੇ ਆਉਣਗੇ ਨਾਲੇ ਇੱਕ ਦੋ ਦਿਨਾਂ ਨੂੰ, ਸੁਧਰ ਜਾ ਮਾੜਾ ਮੋਟਾ, ਸਿਆਣਾ ਬਣ ਜਾ, ਆਪਦਾ ਘਰ ਬੰਨ ਲਾ।
ਲੱਗਦਾ ਕਰਨ ਬਾਈ ਦੇ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਆ, ਪਰ ਯਾਰ ਕਰਨ ਬਾਈ ਤਾਂ ਗਲਤ ਸੰਗਤ 'ਚ ਪੈ ਰਿਹਾ। ਜੇ ਚਾਚੀ ਨੂੰ ਕਹਿਣਾ, ਚਾਚੀ ਨੇ ਤਾਂ ਮੇਰੀ ਗੱਲ ਸੁਣਨੀ ਨਹੀਂ। ਪਹਿਲਾਂ ਤਾਂ ਕਰਨ ਬਾਈ ਨੂੰ ਮਾੜੀ ਸੰਗਤ 'ਚੋਂ ਰੋਕਣਾ ਪਊਗਾ, ਫੇਰ ਹੀ ਕੋਈ ਗੱਲ ਸਿਰੇ ਚੜੂਗੀ। ਚਲੋ ਗਾਈ ਨੂੰ ਪਿਆ ਕੇ ਨਾ ਪਾਣੀ, ਚਾਚੀ ਨੂੰ ਰੋਟੀ ਕਹਿਣਾ ਵੀ ਰੋਟੀ ਪਾ ਦੂਗੀ, ਭੁੱਖ ਬਹੁਤ ਲੱਗ ਰਹੀ ਹੈ। ਓਏ ਤੈਨੂੰ ਤਾਂ ਮਿਲਦਾ, ਤੂੰ ਤਾਂ ਪੀ ਲਾ, ਮੇਰੇ ਨਾਲ ਤਾਂ ਜਿਹੜੀ ਕੁੱਤੇ ਖਾਣੀ ਹੁੰਦੀ ਆ ਦੇਖੀ ਜਾਊ।
ਤਾਂ ਇੱਥੋਂ ਤੇ ਤੇਰੇ ਪਿਓ ਤੋਂ ਨਹੀਂ ਕੁਛ ਹੁੰਦਾ, ਇਹ ਤਾਂ ਮੈਨੂੰ ਸਿਰੇ ਚਾੜਨਾ ਪਊਗਾ। ਵੇ ਪਾਣੀ ਝੁਲਸਣਾ ਹੈ?
ਚਾਚੀ, ਆ ਮੈਂ ਪਾਣੀ ਪਿਆਦਾ ਗਾਈ ਨੂੰ, ਮੈਨੂੰ ਰੋਟੀ ਪਾਈ।
ਵੇ ਫੜਾਉਣੀ ਐ, ਫਾਹਾ ਤਾਂ ਨਹੀਂ ਪੈਂਦਾ, ਦੋ ਮਿੰਟਾਂ ਨਾਲ ਦੱਸ ਕੀ ਹੋ ਜਾਂਦਾ ਤੈਨੂੰ। ਲੈ ਫੜ, ਡੱਫ ਲਾ।
ਛਿੰਦਰੇ, ਛਿੰਦਰੇ, ਘਰੀਆਂ ਭਾਈ?
ਹਾਂ ਭੈਣ। ਛਿੰਦਰੇ, ਚੰਗਾ ਹੋ ਗਿਆ ਭੈਣੇ ਤੂੰ ਆ ਗਈ, ਮੈਂ ਤੇਰੇ ਕੋਲ ਹੀ ਆਉਂਦੀ ਸੀ। ਬਹਿ ਜਾ, ਕੁਰਸੀ ਉਰੇ ਕਰ ਲਾ। ਤੇਰੀ ਲੈਣੀ ਸੀ ਭੈਣੇ ਰਾਏ ਇੱਕ।
ਹਾਂ ਭੈਣੇ, ਬੋਲ।
ਸਾਡੇ ਘਰੇ ਆਇਆ ਸੀ ਭੈਣੇ ਵਿਚੋਲਾ, ਉਹ ਕਹਿੰਦਾ ਵੀ ਦੂਜੇ ਮੁੰਡੇ ਦੀ ਜ਼ਮੀਨ ਦਿਖਾ ਦਿਓ ਤਾਂ ਤੁਹਾਡੇ ਮੁੰਡੇ ਨੂੰ ਰਿਸ਼ਤਾ ਹੋ ਜਾਊਗਾ।
ਅੱਛਾ।
ਇਹ ਹੋ ਸਕਦਾ?
ਹੁੰਦਾ ਕਿਉਂ ਨਹੀਂ ਭੈਣੇ, ਹੋ ਜਾਊਗਾ। ਵਿਚੋਲੇ ਤਾਂ ਸਭ ਕੁਝ ਕਰ ਦਿੰਦੇ ਨੇ, ਗੱਪ ਸੜੱਪ ਮਾਰ ਕੇ ਰਿਸ਼ਤੇ ਸਿਰੇ ਚੜ ਜਾਂਦੇ ਨੇ।
ਤੂੰ ਬੈਠ ਭੈਣੇ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਚਲ ਕੋਈ ਨਹੀਂ ਭੈਣੇ, ਚਾਹ ਕਦੇ ਫੇਰ ਪੀਵਾਂਗੇ ਜਦੋਂ ਕੋਈ ਕੰਮ ਸਿਰੇ ਚੜ ਗਿਆ। ਹੁਣ ਮੈਂ ਜਾਣੀ ਆ, ਕੰਮ ਆ ਮੈਂ ਥੋੜਾ ਜਿਹਾ।
ਕੀ ਆਈ ਕੀ ਗਈ।
ਹਰਾ ਨਹੀਂ ਲੈ ਕੇ ਆਇਆ?
ਕਿਹੜਾ ਭਾਲਦੀਆਂ ਮੋਥਰਾ ਜਿਹੜਾ ਹੈਗਾ ਸੀ ਥੱਬਾ, ਉਹ ਵੀ ਕੋਈ ਵੱਢ ਕੇ ਲੈ ਗਿਆ। ਸੰਨੀ ਰਲਾ ਦੇ ਇਹਨਾਂ ਨੂੰ ਹੁਣ।
ਚੱਲ ਪਾਣੀ ਲੈ ਕੇ ਆਉਣੀ ਹੈ ਚੰਗਾ ਫਿਰ ਮੈਂ।
ਕਰਨ ਬਈ, ਤੂੰ ਆ ਮਾੜੀਆਂ ਸੰਗਤਾਂ ਛੱਡ ਦੇ। ਜੇ ਤੂੰ ਇਹ ਮਾੜੀਆਂ ਸੰਗਤਾਂ ਛੱਡ ਦੇਂਗਾ ਤਾਂ ਤੇਰੀ ਜ਼ਿੰਦਗੀ ਬਣ ਜੂਗੀ। ਤੂੰ ਮੇਰੇ ਨਾਲ ਕਾਲਜ ਚੱਲਿਆ ਕਰ, ਨਾਲੇ ਤੇਰੇ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਹੈ, ਉਹਦਾ ਹਿਸਾਬ ਨਾਲ ਰਿਹਾ ਕਰ ਹੁਣ।
ਲੈ ਪਾਣੀ। ਪਾਣੀ ਪੀ ਕੇ ਨਾ ਠੰਡੇ ਜਿਹੇ ਦਿਮਾਗ ਨਾਲ ਮੇਰੀ ਗੱਲ ਸੁਣਿਓ।
ਹਾਂ ਦੱਸ।
ਮੈਂ ਐਂ ਕਹਿੰਦੀ ਸੀ ਤੁਹਾਨੂੰ ਵੀ ਕਿਸੇ ਨੇ ਮੈਨੂੰ ਰਾਏ ਦਿੱਤੀ ਸੀਗੀ, ਕਹਿੰਦੇ ਵੀ ਦੂਜੇ ਮੁੰਡੇ ਦੀ ਬਕਸੀ ਦੀ ਆਪਣੇ ਦੀ ਜ਼ਮੀਨ ਦਿਖਾ ਕੇ ਤੁਹਾਡੇ ਮੁੰਡੇ ਨੂੰ ਰਿਸ਼ਤਾ ਹੋ ਜਾਊਗਾ।
ਉਦੋਂ ਹੱਥ ਬੋਚ ਲੈਂਦੀ, ਉਦੋਂ ਤਾਂ ਵੱਡਿਆਂ ਨਾਲ ਪੰਗੇ ਲੈ ਕੇ ਬਹਿ ਗਈ। ਉਹ ਪੈਲਸ ਕਰਾਉਣੀ ਆ, ਆਹ ਪੈਲਸ ਕਰਾਉਣੀ ਆ, ਸਾਰੀ ਜ਼ਮੀਨ ਵੇਚ ਕੇ ਕੁੜੀ ਦੇ ਵਿਆਹ ਤੇ ਲਾਤੀ। ਹੁਣ ਮੇਰੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ, ਬਖਸ਼ੀ ਦੀ ਜ਼ਮੀਨ ਦਵਾ ਦੇ। ਇਹ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ ਇਹ ਤਾਂ।
ਹੋਣ ਨੂੰ ਤਾਂ ਸਭ ਕੁਝ ਹੋ ਜੂ, ਪਰ ਤੂੰ ਨਹੀਂ ਹੋਣ ਦਿੰਦਾ। ਤੂੰ ਬੈਠਾ ਮੇਰੇ ਮੁੰਡੇ ਦੀਆਂ ਜੜ੍ਹਾਂ 'ਚ।
ਮੈਂ ਨਹੀਂ ਹੋਣ ਦਿੰਦਾ, ਮੈਨੂੰ ਤਾਂ ਬਖਸ਼ੀ ਵੀ ਉਹ ਜਿਹਾ, ਦੋਨੇ ਇੱਕੋ ਜਿਹੇ ਨੇ।
ਤੂੰ ਨਾ ਸਾਰੀ ਉਮਰ ਸਾਡਾ ਬਣਿਆ, ਮੈਂ ਤਾਂ ਮੁੰਡੇ ਨੂੰ ਰਿਸ਼ਤਾ ਕਰਾ ਕੇ ਰਹੂੰਗੀ।
ਮੇਰੇ ਜਿਉਂਦੇ ਜਿਉਂਦੇ ਤਾਂ ਵਿਆਹ ਨਹੀਂ ਸਕਦੀ, ਜਿੱਦੇ ਮੈਂ ਮਰ ਗਿਆ ਉਹਦੇ ਕੁਛ ਮਰਜ਼ੀ ਕਰੀ ਜਾਇਓ, ਵਿਆਹ ਕੇ ਛੱਡੂਗੀ।
ਚਾਚਾ, ਅੱਜ ਨਾ ਮੇਰੀ ਸਿਹਤ ਜੀ ਮੈਨੂੰ ਠੀਕ ਨਹੀਂ ਲੱਗਦੀ, ਮੈਂ ਮਾਨਸਾ ਜਾ ਕੇ ਆਉਣਾ, ਦਿਖਾ ਕੇ ਆਉਣਾ ਮਾੜਾ ਡਾਕਟਰ ਨੂੰ।
ਹਾਂ। ਅੱਛਾ, ਪੈਸੇ ਪੂਸੇ ਤਾਂ ਹੈਗੇ ਨੇ?
ਹਾਂ, ਪੈਸੇ ਤਾਂ ਹੈਗੇ ਨੇ।
ਲੈ ਹੋਰ ਲੈ ਜਾ ਥੋੜੇ, ਅੱਜ ਕੱਲ੍ਹ ਡਾਕਟਰ ਪੈਸੇ ਬਾਹਲੇ ਲੈਂਦੇ ਨੇ। ਆ ਪੰਜ ਸੌ ਰੁਪਇਆ ਹੋਰ ਲੈ ਜਾ ਨਾਲ।
ਬਾਪੂ, ਆ ਪੰਜ ਸੌ ਰੁਪਇਆ ਮੈਨੂੰ ਵੀ ਦੇ ਦੇ ਯਾਰ।
ਤੈਨੂੰ ਕਾਹਦੇ ਪੈਸੇ ਹੋਏ?
ਅੱਜ ਮੈਨੂੰ ਦੇਖਣ ਵਾਲੇ ਨੇ ਆਉਣਾ, ਜੇਬ 'ਚ ਤਾਂ ਪੰਜੀ ਹੋਣੀ ਚਾਹੀਦੀ ਆ।
ਜਵਾਬ ਹੀ ਦੇਣਾ, ਤੇਰੀ ਸ਼ਕਲ ਦੇਖ ਕੇ ਦੇ ਜਾਣਗੇ।
ਉਹਨੂੰ ਤਾਂ ਪੰਜ ਸੌ ਰੁਪਏ ਜਰਕ ਦੇਣ ਕੱਢ ਕੇ ਫੜਾਤਾ, ਮੇਰੇ ਮੁੰਡੇ ਵਾਰੀ ਤੇਰੇ ਸੱਪ ਲੜਦਾ।
ਸੰਨਿਆਰ ਲਾਉਂਦਾ ਨਹੀਂ ਥੱਕਦਾ ਇਹ, ਡੱਕਾ ਤੋੜਦਾ ਨਹੀਂ, ਦੇ ਦੇ ਠੋਲੂ ਵਿਹਲੇ ਨੂੰ ਇਹਨੂੰ।
ਆਈ ਨਾ ਟਿੰਡਰੀ ਜਾਇਆ ਕਰ, ਰਿਸ਼ਤੇਦਾਰ ਆਉਣ ਵਾਲੇ ਆ, ਬੱਤਾ ਬੱਤਾ ਲਿਆ ਨਾਲੇ ਜਾ ਕੇ।
ਮੈਂ ਤਾਂ ਕਿਤੇ ਹੋਰ ਨਾ ਲਿਆਦਾ ਬਦਾਮ ਸੋਨੂੰ।
ਬਾਪੂ, ਬੱਤਾ ਕਾਲਾ ਲਿਆਈ ਨਾਲੇ। ਹਾਂ।
ਚੱਲ ਪੁੱਤ, ਇਹ ਨਹੀਂ ਪੈਸੇ ਦਿੰਦਾ ਤੈਨੂੰ, ਚੱਲ ਆ ਜਾ, ਮੈਂ ਦਿੰਨੀ ਆ ਤੈਨੂੰ ਪੈਸੇ।
ਹਾਂ ਮਾਂ, ਮੈਨੂੰ ਤੂੰ ਦੇ ਪੈਸੇ, ਕੋਈ ਨੀ ਮੈਂ ਲਿਆਉਣਾ।
ਦੇ ਦੇ ਪੈਸੇ ਇਹਨੂੰ, ਚਮਲਾਈ ਜਾਂਦੀ ਐ। ਇਹਦਾ ਕਿਤੇ ਕੋਕ ਨਾ ਲਿਆ ਦੇ ਤੈਨੂੰ। ਪਹਿਲਾਂ ਖੰਗਲ ਕਰਤੇ, ਸਾਰੀ ਜ਼ਮੀਨ ਬਕਿਆਤੀ।
ਸੰਗਤਰੀ ਦਾ ਨਾਲੇ ਉਹ ਫੜ ਲਈ ਪੁੱਤ ਠੰਡਾ, ਨਾਲੇ ਭੁਜੀਆ ਭਾਜੀਆ ਲਿਆਈ ਚੰਗਾ।
ਕੋਈ ਗੱਲ ਨਹੀਂ ਮਾਂ, ਕੋਈ ਗੱਲ ਨਹੀਂ ਮਾਂ, ਲੈ ਆਉਂਗਾ ਜਾ ਕੇ ਮੈਂ, ਵਧੀਆ ਲੈ ਕੇ ਆਉਣਾ।
ਹਾਂ,
ਰੋਟੀ ਰੂਟੀ ਲਾ ਲਾ, ਹੁਣ ਬਥੇਰਾ ਟਾਈਮ ਹੋ ਗਿਆ।
ਮੈਂ ਇੱਥੋਂ ਨਹੀਂ ਲੈਂਦੀ ਰੋਟੀ, ਹੁਣ ਤਾਂ ਮੇਰੀ ਨੂੰਹ ਹੀ ਰੋਟੀਆਂ ਲਾਹੂਗੀ, ਕਰਨ ਦੀ ਬਹੂ।
ਵੱਡੀ ਆ ਗਈ ਨੂੰਹ ਦੇ ਪਰੌਂਠੇ ਖਾਣ ਵਾਲੀ, ਹੋਰ ਨਾ ਕਿਤੇ ਖਾ ਲਈ ਮੈਥੋਂ। ਦੇਊ ਤੈਨੂੰ ਲੰਗਰ ਨੂੰ, ਇਹਨਾਂ ਨੂੰ ਹੀ ਦਿੰਦੀਆਂ ਨੇ ਲੰਗਰ।
ਭਾਨ ਤਾਂ ਕਹਿੰਦਾ ਸੀ ਦਸ ਮਿੰਟਾਂ ਚ ਆ ਜੂ, ਨਾ ਤਾਂ ਭਾਨ ਆਇਆ ਨਾ ਮੁੰਡਾ ਆਇਆ ਹਜੇ ਤੱਕ। ਤੂੰ ਹੀ ਦੇਖਿਆ ਜਾ, ਵਗ ਜਾ।
ਝਾਕੀ ਚੱਲ ਹੁਣ, ਜਿਵੇਂ ਤੁੱਕਿਆ ਕਨੀ ਬੱਕਰੀ ਝਾਕਦੀ ਹੁੰਦੀ ਆ, ਤੇਰਾ ਤਾਂ ਦੋਨੀ ਉੱਲੂ ਬਣਾ ਗਏ। ਲੈ ਆਇਆ ਦਵਾਈ?
ਹਾਂ ਚਾਚਾ, ਦਵਾਈ ਮੈਂ ਲੈ ਆਇਆ। ਮਾੜਾ ਜਾਈ, ਮੈਂ ਇੱਕ ਤੇਰੇ ਨਾਲ ਗੱਲ ਕਰਨੀ।
ਹਾਂ ਦੱਸ ਪੁੱਤ।
ਚਾਚਾ, ਰਿਪੋਰਟਾਂ ਮੈਂ ਸਾਰੀਆਂ ਮੇਰੀਆਂ ਕਰਵਾ ਆਇਆ।
ਹੂੰ।
ਡਾਕਟਰ ਕਹਿੰਦਾ ਤੇਰੇ ਕੋਲੇ ਦੋ ਤਿੰਨ ਮਹੀਨੇ ਨੇ।
ਕਿਵੇਂ?
ਉਹ ਕਹਿੰਦਾ ਤੈਨੂੰ ਕੁਛ ਰਿਪੋਰਟਾਂ 'ਚ ਬਿਮਾਰੀ ਐਸੀ ਆ ਗਈ, ਤੂੰ ਦੋ ਤਿੰਨ ਮਹੀਨੇ ਹੀ ਜਿਵੇਂਗਾ।
ਮੈਂ ਬੇਸ਼ੱਕ ਮੈਨੂੰ ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਤੇਰਾ ਇਲਾਜ ਕਰਵਾਉਣਾ ਪਵੇ, ਮੈਂ ਤੈਨੂੰ ਕੁਝ ਵੀ ਨਹੀਂ ਹੋਣ ਦਿੰਦਾ ਪੁੱਤ।
ਚਾਚਾ, ਇੱਕ ਮੇਰੀ ਬੇਨਤੀ ਹੈ ਤੇਰੇ ਅੱਗੇ, ਆਪਾਂ ਮੇਰੀ ਹਿੱਸੇ ਬਹਿੰਦੀ ਜ਼ਮੀਨ ਆਪਣੇ ਕਰਨੀ ਦੇ ਨਾਲ ਲਵਾ ਕੇ ਉਹਦਾ ਵਿਆਹ ਕਰ ਦਿੰਦੇ ਹਾਂ।
ਉਹ ਤੂੰ ਇਹ ਕੀ ਕਹੀ ਜਾਂਦਾ, ਮੈਨੂੰ ਲੋਕ ਕੀ ਕਹਿਣਗੇ? ਆਪਦਾ ਪੁੱਤ ਵਿਆਹ ਲਿਆ, ਭਤੀਜਾ ਪੈਸਿਆਂ ਪਿੱਛੇ ਮਰਵਾਤਾ।
ਉਹ ਚਾਚਾ, ਲੋਕ ਤਾਂ ਆਪਾਂ ਨੂੰ ਉਦੋਂ ਵੀ ਕਹਿਣਗੇ ਜਦੋਂ ਮੈਂ ਆਪਦੇ ਆਪ ਮਰ ਗਿਆ।
ਤੈਨੂੰ ਨਹੀਂ ਮੈਂ ਮਰਨ ਦਿੰਦਾ, ਬੇਸ਼ੱਕ ਮੈਨੂੰ ਆਪ- ਸਾਰੀ ਜ਼ਮੀਨ ਵੇਚ ਕੇ ਤੇਰਾ ਇਲਾਜ ਕਰਵਾਉਣਾ ਪਵੇ, ਇਹ ਕੰਮ ਨਹੀਂ ਹੋ ਸਕਦਾ। ਮੈਂ ਤੈਨੂੰ ਲ- ਤੈਨੂੰ ਕੁਝ ਵੀ ਨਹੀਂ ਹੋਣ ਦਿੰਦਾ।
ਮੈਂ ਤੈਨੂੰ ਅੱਜ ਤੱਕ ਕੋਈ ਸਵਾਲ ਨਹੀਂ ਪਾਇਆ, ਸਿਰਫ ਆਹ ਗੱਲ ਮੇਰੀ ਮੰਨ ਲੈ ਇੱਕ, ਮੈਂ ਤੇਰੇ ਪੈਰੀ ਹੱਥ ਲਾਉਣਾ, ਮੈਨੂੰ ਜਿਉਂਦੇ ਜੀ ਮੇਰੇ ਛੋਟੇ ਭਾਈ ਦਾ ਵਿਆਹ ਦਿਖਾ ਦੇ।
ਬਿਨਾਂ ਹੱਥ ਹਲਿਆਈ ਸਾਰਾ ਕੁਝ ਮਿਲ ਗਿਆ, ਇਹ ਤਾਂ ਆਪ ਹੀ ਨਾਲ ਲਵਾਉਣ ਨੂੰ ਫਿਰਦਾ। ਚੱਲ ਮਰ ਜੂ, ਖਹਿੜਾ ਛੁੱਟ ਜੂ ਪਰੇ।
ਆਪਾਂ ਅੱਜ ਹੀ ਚੱਲਦੇ ਆ ਕਚਹਿਰੀਆਂ 'ਚ, ਮੈਂ ਨੰਬਰਦਾਰ ਕੋਲੇ ਜਾ ਕੇ ਆਉਣਾ।
ਉਹ ਤੂੰ ਕਮਲਾ ਕਿਉਂ ਹੋ ਰਿਹਾ ਕੀ?
ਤੂੰ ਬਸ ਮੇਰੀ ਇੰਨੀ ਕੁ ਗੱਲ ਮੰਨ, ਮੈਂ ਤੇਰੇ ਪੈਰੀ ਹੱਥ ਲਾਉਣਾ, ਮੈਂ ਨੰਬਰਦਾਰ ਕੋਲੇ ਜਾ ਕੇ ਆਉਣਾ, ਠੀਕ ਹੈ?
ਬੜੇ ਫਸਾਏ ਯਾਰ ਬਿਪਤਾ ਦੇ ਨੇ, ਕੀ ਕਰੀਏ? ਆਹ ਫੋਨ ਵੀ ਉਰੀ ਭੁੱਲ ਗਿਆ, ਕਿਹਦਾ ਫੋਨ ਆਈ ਜਾਂਦਾ? ਹੈਲੋ।
ਹੈਲੋ ਗੁਰਬਖਸ਼?
ਨਾ ਨਾ ਜੀ, ਮੈਂ ਉਹਦਾ ਚਾਚਾ ਬੋਲਦਾ।
ਮੈਂ ਡਾਕਟਰ ਬੋਲ ਰਿਹਾ ਮਾਨਸਾ ਤੋਂ।
ਹਾਂਜੀ ਹਾਂਜੀ ਡਾਕਟਰ ਸਾਹਿਬ।
ਇੱਕ ਰਿਪੋਰਟਾਂ ਆ ਗਈਆਂ ਉਹਨਾਂ ਦੀਆਂ।
ਕੀ ਆਇਆ ਜੀ ਰਿਪੋਰਟਾਂ 'ਚ? ਇਹੀ ਜੀ ਕਿਹੜੀ ਬਿਮਾਰੀ ਹੈ? ਮੈਂ ਉਹਦਾ ਇਲਾਜ ਕਰਾਉਂਗਾ ਜੀ।
ਬਿਮਾਰੀ? ਬਿਮਾਰੀ? ਕਿਹੜੀ ਬਿਮਾਰੀ? ਰਿਪੋਰਟਾਂ ਤਾਂ ਬਿਲਕੁਲ ਸਹੀ ਨੇ।
ਨਹੀਂ ਜੀ, ਉਹ ਤਾਂ ਮੈਨੂੰ ਕਹਿੰਦਾ, ਮੈਨੂੰ ਡਾਕਟਰ ਸਾਹਿਬ ਨੇ ਆਖਿਆ ਵੀ ਮੈਂ ਬਹੁਤ ਜ਼ਿਆਦਾ ਬਿਮਾਰ ਹਾਂ।
ਉਹ ਨਹੀਂ ਜੀ, ਉਹਦਾ ਥੋੜੀ ਬਹੁਤੀ ਇਨਫੈਕਸ਼ਨ ਹੈ, ਠੀਕ ਹੋ ਜਾਊਗਾ।
ਨਾ ਨਾ ਜੀ, ਉਹ ਤਾਂ ਮੈਨੂੰ ਕਹਿੰਦਾ ਮੇਰੇ ਕੋਲ ਮਹੀਨੇ ਦੋ ਨੇ, ਬਸ ਦੋ ਹੀ ਮਹੀਨੇ ਮਸਾਂ ਜਿਉਣਾ, ਮੈਨੂੰ ਡਾਕਟਰ ਸਾਹਿਬ ਨੇ ਆਖਿਆ।
ਉਹ ਨਹੀਂ ਜੀ, ਤੁਸੀਂ ਉਹਨੂੰ ਬਿਠਾ ਕੇ ਪੁੱਛੋ ਵੀ ਗੱਲ ਕੀ ਹੈ ਅਸਲ 'ਚ, ਰਿਪੋਰਟਾਂ ਉਹਦੇ ਸਹੀ ਨੇ।
ਇਹ ਕੀ ਗੱਲ ਹੋ ਗਈ, ਐਡਾ ਵੱਡਾ ਧੋਖਾ ਮੇਰੇ ਨਾਲ। ਚਲੋ ਮੈਂ ਪੁੱਛਦਾ ਉਹਨੂੰ। ਠੀਕ ਆ ਜੀ, ਧੰਨਵਾਦ ਜੀ।
ਨਾ ਤੇਰੇ ਸਿਰ 'ਚ ਕੀ ਸਵਾਹ ਪੈ ਰਹੀ ਆ? ਤੂੰ ਕਿਉਂ ਨਹੀਂ ਗੱਲ ਮੰਨਦਾ? ਮੁੰਡਾ ਹੁਣ ਨਾ ਲਵਾਉਣ ਨੂੰ ਫਿਰਦਾ ਜ਼ਮੀਨ, ਕਿਉਂ ਨਹੀਂ ਤੂੰ ਨਾ ਨਾ ਲਵਾਉਣ ਦਿੰਦਾ?
ਤੈਨੂੰ ਤਾਂ ਜ਼ਮੀਨ ਚਾਹੀਦੀ ਆ, ਚਾਹੇ ਦੀ ਮੈਂ ਰਹਾਂ, ਚਾਹੇ ਦੀ ਨਾ ਰਹਾਂ, ਚਾਹੇ ਦੀ ਮੁੰਡਾ ਰਹੇ, ਚਾਹੇ ਨਾ ਰਹੇ, ਬਸ ਤੈਨੂੰ ਤਾਂ ਜ਼ਮੀਨ ਚਾਹੀਦੀ ਆ। ਲੋਕ ਮੈਨੂੰ ਕੀ ਕਹਿਣਗੇ?
ਕਹਿਣਗੇ ਕਿ ਮਰ ਜੂਗਾ ਪਰਾਂ, ਖੜਾ ਛੁੱਟੂਗਾ। ਤੂੰ ਰਾਹ ਦਾ ਰੋੜਾ ਨਾ ਬਣ।
ਤੇਰਾ ਕੀ ਆ, ਤੂੰ ਤਾਂ ਚੱਕ ਕੇ ਚੁੰਨੀ ਇੱਥੋਂ ਵਗ ਜਾਏਗੀ, ਲੋਕ ਮੈਨੂੰ ਕੀ ਕਹਿਣਗੇ? ਵਗ ਜਾ ਇੱਥੋਂ, ਕਿਤੇ ਹੋਰ ਨਾ ਮੁੱਕੀਆਂ ਖਾ ਲਈ। ਵੱਡੀ ਆਈ ਐ ਸਮਝਾਉਣ ਵਾਲੀ ਇਹ ਮੈਨੂੰ। ਇੱਥੇ ਲਹੂ ਪੀਤਾ ਬਾਦ ਪੈ ਰਹੀ ਐ, ਲਵਾ ਦੇ ਜ਼ਮੀਨ, ਲਵਾ ਦੇ ਜ਼ਮੀਨ।
ਆ ਚਲੀਏ ਚਾਚਾ ਮਾਨਸਾ।
ਨਹੀਂ ਨਹੀਂ, ਕਿਤੇ ਨਹੀਂ ਜਾਣਾ, ਬਹਿ ਜਾ।
ਕਿਵੇਂ?
ਬਹਿ ਜਾ। ਪਹਿਲਾ ਕੰਮ ਤੂੰ ਮੈਨੂੰ ਐਂ ਦੱਸ, ਤੂੰ ਮੈਨੂੰ ਐਡਾ ਵੱਡਾ ਝੂਠ ਕਿਉਂ ਬੋਲਿਆ?
ਕਿਹੜਾ ਝੂਠ?
ਅੱਜ ਤੱਕ ਮੈਂ ਤੇਰੇ ਤੇ ਹੱਥ ਨਹੀਂ ਚੱਕਿਆ, ਤੂੰ ਮੈਨੂੰ ਹੱਥ ਚੱਕਣ ਲਈ ਮਜਬੂਰ ਨਾ ਕਰ, ਤੂੰ ਮੈਨੂੰ ਸੱਚ ਸੱਚ ਦੱਸ ਦੇ।
ਉਹ ਕਿਹੜਾ ਸੱਚ ਦੱਸਾਂ ਚਾਚਾ?
ਡਾਕਟਰ ਦਾ ਫੋਨ ਆਇਆ ਸੀ, ਮੈਨੂੰ ਸਾਰੀ ਗੱਲ ਦੱਸਤੀ ਉਹਨੇ।
ਡਾਕਟਰ ਦਾ ਫੋਨ?
ਤੇਰੇ ਫੋਨ ਤੇ ਆਇਆ, ਚੱਕ ਫੋਨ ਤੇਰਾ, ਬਹਿ ਜਾ ਬਹਿ ਜਾ, ਬਹਿ ਕੇ ਦੱਸ। ਨਾ ਡਾਕਟਰ ਤਾਂ ਮੈਨੂੰ ਕਹਿੰਦਾ ਸੀ ਤੂੰ ਸਹੀ ਸਲਾਮਤ ਐ, ਤੂੰ ਮੈਨੂੰ ਕਾਰਨ ਦੱਸ ਵੀ ਐਡੀ ਵੱਡੀ ਗੱਲ ਤੂੰ ਮੈਨੂੰ ਕਿਉਂ ਕਹੀ ਆ ਕੇ?
ਚਾਚਾ ਹੁਣ ਮੈਂ ਤੈਨੂੰ ਕੀ ਦੱਸਾਂ, ਇਹ ਗੱਲ ਪਿੱਛੇ ਬਾਹਲਾ ਵੱਡਾ ਕਾਰਨ ਆ। ਮੈਂ ਤੈਨੂੰ ਤੇ ਚਾਚੀ ਨੂੰ ਉਹ ਦਿਨ ਰਾਤ ਨੂੰ ਗੱਲਾਂ ਕਰਦੇ ਦੇਖਿਆ ਸੀ। ਚਾਚੀ ਕਹੀ ਜਾਂਦੀ ਸੀ ਨਾ ਆਪਣੇ ਕਰਨੀ ਦਾ ਵਿਆਹ ਨਹੀਂ ਹੁੰਦਾ ਜ਼ਮੀਨ ਕਰਕੇ, ਤਾਂ ਕਰਕੇ ਮੈਂ ਆਪਦੀ ਜ਼ਮੀਨ ਕਰਨੀ ਦੇ ਨਾਲ ਲਵਾਉਣ ਦਾ ਸੋਚਿਆ। ਚਾਚਾ ਮੇਰੀ ਜ਼ਮੀਨ ਨਾ ਲਵਾ ਕੇ ਕਰਨੀ ਦਾ ਵਿਆਹ ਹੁੰਦਾ ਤਾਂ ਮੈਨੂੰ ਬਾਹਲੀ ਵੱਡੀ ਖੁਸ਼ੀ ਮਿਲੂਗੀ, ਤਾਂ ਕਰਕੇ ਮੈਂ ਖੇਡ ਖੇਡੀ ਚਾਚਾ। ਊਂ ਤਾਂ ਤੂੰ ਪੈਰ ਤੇ ਪਾਣੀ ਪੈਣ ਨਹੀਂ ਸੀ ਦੇਣਾ।
ਕਿਉਂ, ਤੂੰ ਤਾਂ ਇਹਨੂੰ ਬਗਾਨਾ ਸਮਝਦੀ ਸੀ, ਤੈਂ ਤਾਂ ਇਹਨੂੰ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਨਾ। ਫੇਰ ਵੀ ਇਹਨੇ ਤੇਰੇ ਨਸ਼ੇੜੀ ਮੁੰਡੇ ਬਾਰੇ ਕਿੰਨਾ ਸੋਚਿਆ। ਨੌਹਾਂ ਨੌ ਮਾਸ ਕਦੇ ਅੱਡ ਨਹੀਂ ਹੁੰਦਾ, ਆਪਦਾ ਖੂਨ ਤਾਂ ਆਪਦੀ ਹੁੰਦਾ। ਹਜੇ ਵੀ ਚੰਗੀ ਰਹੇਗੀ, ਮਾਫੀ ਮੰਗ ਲੈ।
ਓਏ ਨਾ ਚਾਚਾ, ਐਡਾ ਭਾਰ ਨਾ ਮੇਰੇ ਸਿਰ ਚੜਾ, ਉਹ ਤਾਂ ਮੇਰੀ ਮਾਂ ਵਰਗੀ ਆ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਲੰਘਿਓ ਲੰਘਿਓ ਲੰਘਿਓ, ਆ ਜਾਓ ਆ ਜਾਓ ਆ ਜਾਓ। ਹੈ ਰੇ ਰੇ।
ਆ ਜਾ, ਹੋ ਆ ਗਿਆ ਭਾਨ।
ਮੇਰੀ ਗੱਲ ਸੁਣੋ, ਧਿਆਨ ਨਾਲ ਦੇਖ ਲਓ ਘਰ ਬਾਰ, ਠੀਕ ਹੈ? ਤੁਸੀਂ ਕੋਈ ਗੱਲਬਾਤ ਨਹੀਂ ਕਰਨੀ, ਗੱਲਬਾਤ ਮੈਂ ਕਰਨੀ ਹੈ, ਠੀਕ ਹੈ? ਆ ਜਾਓ ਫਿਰ। ਸਤਿ ਸ੍ਰੀ ਅਕਾਲ ਚਾਚਾ ਸਿਓ, ਹੋਰ ਠੀਕ ਹੈ?
ਠੀਕ ਆ, ਠੀਕ ਆ, ਹੋਰ ਠੀਕ ਹੈ?
ਕਿਵੇਂ ਚਾਚੀ ਢਿੱਲੀ ਜੀ ਬੈਠੀ ਐ?
ਆ ਜਾ, ਤੈਨੂੰ ਉਡੀਕਦੇ ਸੀ ਭਾਈ।
ਹੋਰ ਚਾਚੀ ਠੀਕ ਹੈ?
ਹਾਂ ਵਧੀਆ।
ਹੋਰ ਚਾਚੀ ਕਿੱਥੇ ਆ ਮੁੰਡਾ?
ਆਹਾ ਮੁੰਡਾ ਪਾਣਾ। ਚੱਲ ਬਾਪੂ ਚੱਲੀਏ।
ਉਹ ਨਾ ਨਾ ਜੀ, ਤੁਸੀਂ ਬੈਠੋ ਬੈਠੋ ਬੈਠੋ, ਤੁਸੀਂ ਗੱਲ ਤਾਂ ਸੁਣੋ ਮੇਰੀ। ਮੁੰਡਾ ਤਾਂ ਉਹ ਪਾਉਂਦਾ, ਇਹ ਤਾਂ ਭਰਾ ਮੁੰਡੇ ਦਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਉਹ ਪਰਾਂ ਹੋ ਜਾ, ਉੱਥੇ ਬਹਿ ਜਾ ਜਾ ਕੇ। ਆ ਸਾਂਭ ਚਾਚਾ ਇਹਨੂੰ। ਆਹਾ ਜੀ ਮੁੰਡਾ।
ਉਹ ਨਹੀਂ ਭਾਨਾ, ਆਪਾਂ ਮੇਰੇ ਭਾਈ ਦੀ ਕਰਨਾ ਹੈ। ਉਹ ਤਾਂ ਜੀ ਥੋੜੀ ਜਿਹੀ ਸੰਗਤ ਮਾੜੀ ਆ ਉਹਦੀ, ਕੋਈ ਗੱਲ ਨਹੀਂ, ਸਹੀ ਹੋ ਜਾਊਗਾ, ਗਾਰੰਟੀ ਮੈਂ ਲੈਣਾ ਉਹਦੀ।
ਨਹੀਂ ਨਹੀਂ ਪੁੱਤ, ਹੁਣ ਤਾਂ ਤੇਰੀ ਕਰਨਾ ਹੈ। ਭਾਣ ਇਸੇ ਦੀ ਰਿਸ਼ਤਾ ਕਰਨਾ ਹੈ। ਉਹ ਨਸ਼ੇੜੀ ਨਾਲ ਵਿਆਹ ਕਰਕੇ ਕੁੜੀ ਡੋਬਣੀ ਆ ਭਲਾ? ਦੇਖ ਪੁੱਤ, ਮੈਂ ਤੇਰੇ ਨਾਲ ਬਹੁਤ ਕਰੀਆਂ ਨੇ, ਪਰ ਹੁਣ ਨਹੀਂ।
ਕੋਈ ਨਾ ਜੀ, ਸਾਨੂੰ ਰਾਏ ਕਰਕੇ ਦੱਸ ਦਿਓ ਕਿਹਦਾ ਕਰਨਾ। ਪਾਨ ਤੂੰ ਆਈ ਦੋ ਮਿੰਟ ਬਾਰੇ ਆ, ਬਾਪੂ ਚੱਲੀਏ।
ਕੋਈ ਨਾ ਚਾਚਾ, ਮੈਂ ਜਾਇਆ ਮੈਂ ਮੜਾ ਜਾ ਕਰਿਆ ਮੈਂ ਗੱਲ, ਰਹਿ ਕਰਿਆ ਮੈਂ ਮੜੀ ਜੀ।
ਹਾਂ ਹਾਂ ਜਾ ਤੂੰ, ਰਾਇਵਾੜੀ ਕਰਨੀ ਤਾਂ ਜ਼ਰੂਰੀ ਆ ਨਾ, ਕਰਕੇ ਆ ਰਾਇਵਾੜੀ ਜਾ।
ਆਏ ਆਏ ਆਏ, ਮਰਵਾਤਾ ਓਏ, ਆਏ ਆਏ ਆਏ, ਮਰਵਾਤਾ ਓਏ, ਆਏ।
ਆ ਆਉਂਦਾ ਤੇਰੀ ਮਾਂ ਦੇ ਬੰਡੇ ਦੀ, ਮੱਲਾ ਦਾ ਉਹਨਾਂ ਨਹੀਂ ਪਾਤੀ ਤੇ ਤਾਂ ਦੋ ਤੋਲਿਆਂ ਦੀ।
ਆਏ ਚਾਚਾ ਓਏ, ਆਏ ਆਏ।
ਉਹ ਕੀ ਹੋ ਗਿਆ?
ਉਹ ਚਾਚਾ, ਆਪਣੇ ਰਿਸ਼ਤੇਦਾਰ ਜਿਹੜੇ ਮੁੰਡੇ ਦਾ ਪੁੱਛ ਲੈ ਇਹਨੂੰ।
ਉਹ ਭਾ ਨਾ ਆਪਣੇ ਰਿਸ਼ਤੇਦਾਰੀ ਚ ਇੱਕ ਮੁੰਡਾ, ਉਹਦਾ ਕਰਾ ਦੇ ਰਿਸ਼ਤਾ ਹੁਣ।
ਉਹ ਨਾ ਨਾ ਚਾਚਾ, ਭੈਣ ਮਰਾਵੇ ਟਾਂਟਾ ਖੜਾ ਹੋ ਕੇ ਮੇਰੇ ਤੇ ਬੰਨੇ ਹੱਥ, ਮੈਂ ਤਾਂ ਕੰਮ ਹੀ ਛੱਡਤਾ ਇਹ, ਮੈਂ ਨਹੀਂ ਕਰਦਾ ਹੁਣ। ਨਾ ਨਾ, ਮੇਰੇ ਤਾਂ ਕੰਨਾਂ ਨੂੰ ਹੱਥ ਲਵਾ ਦਿੱਤੇ ਤੁਹਾਡੇ ਰਿਸ਼ਤੇ ਨੇ।
ਫਿਰ ਹੋਰ ਕੀ ਕਰੇਗਾ ਹੁਣ ਤੂੰ?
ਹੋਰ ਕੀ ਕਰੇਗਾ ਤੂੰ?
ਮੈਂ ਤਾਂ ਕੱਟੇ ਬੱਚਿਆਂ ਦਾ ਵਪਾਰ ਕਰ ਲੂੰ, ਪਰ ਮੈਂ ਨਹੀਂ ਕਰਦਾ।
ਆਹ ਲਾਤਾ ਤੇਰੀ ਮਾਂ ਨੇ ਕੱਟੇ ਵੇਚਣ।